ਡਿਪਾਰਟਮੈਂਟ ਵੱਲੋਂ ਦੋ ਅ, ਵੱਡੇ ਅ, ਜਿਹੜੇ ਇਸ਼ੂ ਨੇ, ਦੋ ਵੱਡੇ ਅ, ਕਾਜ਼ ਨੇ, ਉਹ ਜੋ ਆਰੰਭਣ ਲਈ ਅਸੀਂ ਜਾ ਰਹੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲਈ ਇੱਥੇ ਆਏ ਹਾਂ। ਸੋ ਮੇਰੇ ਨਾਲ ਸੱਜੇ ਪਾਸੇ ਮੇਰੇ ਫੋਰੈਸਟ ਦੇ ਸੈਕਟਰੀ ਪ੍ਰਿਯੰਕ ਭਾਰਤੀ ਜੀ ਔਰ ਸਾਡੇ ਮੁੱਖ ਵਨਪਾਲ ਧਰਮਿੰਦਰ ਸ਼ਰਮਾ ਜੀ, ਕਾਨਨ ਜੀ ਸਾਡੇ ਸੀਨੀਅਰ ਅਫਸਰ ਨੇ। ਸੋ ਮੈਂ ਦੋ ਗੱਲਾਂ ਅ, ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ, ਉਹ ਇਹ ਆ ਕਿ ਇੱਕ ਪੰਜਾਬ ਦੇ ਅੰਦਰ ਜਿਹੜੇ ਹਾਈਵੇ ਨੇ, ਖਾਸ ਕਰਕੇ ਜਿਹੜੇ ਸਟੇਟ ਹਾਈਵੇ ਨੇ ਜਾਂ ਦੂਜੇ ਵੀ ਹੋਣਗੇ, ਉਹਨਾਂ ਹਾਈਵੇਜ਼ ਦੇ ਆਲੇ ਦੁਆਲੇ ਆਮ ਤੌਰ ਤੇ ਤੁਸੀਂ ਪਲਾਂਟੇਸ਼ਨ ਦੇਖਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਅ, ਬੂਟੇ ਅਸੀਂ ਲਾਉਂਦੇ ਆ, ਉਹਨਾਂ ਦਾ ਰੱਖ ਰਖਾਵ ਕਰਦੇ ਆ, ਜਿਹਦੇ ਵਿੱਚ ਕਮਰਸ਼ੀਅਲ ਬੂਟੇ ਵੀ ਹੁੰਦੇ ਆ ਤੇ ਕੁਦਰਤ ਦਾ ਸਮਤੋਲ ਰੱਖਣ ਦੇ ਲਈ ਅਸੀਂ ਫਲਦਾਰ ਬੂਟੇ ਵੀ ਲਾਉਂਦੇ ਆ, ਕਿਉਂਕਿ ਸਾਡੇ ਪੰਛੀ, ਸਾਡੇ ਪਖੂ ਪਖੇਰੂ ਜਿਹੜੇ ਆ, ਉਹ ਆਪਣਾ ਪੇਟ ਪਾਲ ਸਕਣ। ਸੋ ਜਿੱਥੇ ਇਹ ਕਮਰਸ਼ੀਅਲ ਬੂਟੇ ਲਾਉਂਦੇ ਆ, ਫਲਦਾਰ ਬੂਟੇ ਲਾਉਂਦੇ ਆ, ਤੇ ਉਹ ਤੁਹਾਨੂੰ ਆਮ ਤੌਰ ਤੇ ਪੰਜਾਬ ਦੇ ਹਾਈਵੇ ਦੇ ਆਲੇ ਦੁਆਲੇ ਦਿਸਦੇ ਵੀ ਆ। ਇੱਕ ਅਸੀਂ ਨਿਵੇਕਲੀ ਪਹਿਲ ਕਦਮੀ ਅ, ਕਰਨ ਲਈ ਜਾ ਰਹੇ ਹਾਂ, ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਖਾਸ ਕਰਕੇ ਜ਼ਿਆਦਾਤਰ ਪੇਂਡੂ ਏਰੀਏ ਦੇ ਵਿੱਚੋਂ ਗੁਜ਼ਰਦੇ ਆ, ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਉਣ ਦਾ ਇੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਹਾਂ। ਪਹਿਲੀ ਕੜੀ ਵਜੋਂ ਅਸੀਂ ਪੰਜ ਸੌ ਮੀਟਰ, ਉਦਾਹਰਨ ਦੇ ਤੌਰ ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਹੈ, ਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ ਪੰਜ ਸੌ ਮੀਟਰ ਖੱਬੇ ਪਾਸੇ ਤੇ ਪੰਜ ਸੌ ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ। ਸੋ ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ। ਮਨਰੇਗਾ ਦੇ ਅਧੀਨ ਇਸ ਦੀ ਉਸਾਰੀ ਕਰਾਂਗੇ, ਰੁਜ਼ਗਾਰ ਮਿਲੇਗਾ ਲੋਕਾਂ ਨੂੰ ਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ ਉਹ ਵੀ ਵਿਖਰੇਗੀ, ਲੋਕ ਆਂਦੇ ਜਾਂਦੇ ਉਹਨੂੰ ਦੇਖਣਗੇ। ਔਰ ਇਹ ਜਿਹੜੇ ਪੰਜ ਜ਼ਿਲ੍ਹੇ ਅਸੀਂ ਚੁਣੇ ਆ, ਉਹਨਾਂ ਦੇ ਵਿੱਚੋਂ ਡਿਸਟ੍ਰਿਕਟ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਨਵਾਂ ਸ਼ਹਿਰ, ਖਟਕੜ ਕਲਾਂ ਦੇ ਆਲੇ ਦੁਆਲੇ ਲੋਕੇਸ਼ਨ ਦੀ ਅਸੀਂ ਉਹ ਉਹਨੂੰ ਆਇਡੈਂਟੀਫਾਈ ਕਰ ਰਹੇ ਹਾਂ, ਸ੍ਰੀ ਅਨੰਦਪੁਰ ਸਾਹਿਬ ਤੇ ਪੰਜਵਾਂ ਜ਼ਿਲ੍ਹਾ ਸਾਡੇ ਲਈ ਸੰਗਰੂਰ ਹੋਏਗਾ। ਸੋ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਪੰਜ ਪੰਜ ਸੌ ਮੀਟਰ ਦੇ ਜਿਹੜੇ ਫਲਦਾਰ ਬੂਟੇ ਨੇ, ਅ, ਫੁੱਲਦਾਰ ਬੂਟੇ ਮਲਟੀ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ ਇਹ ਅ, ਬੂਟੇ ਹੋਣਗੇ। ਇਹਨਾਂ ਦੇ ਤਿੰਨ ਪੜਾਅ ਹੋਣਗੇ। ਉਹ ਅਸੀਂ ਬੂਟਿਆਂ ਨੂੰ ਜੋ ਉਹਨਾਂ ਦੀ ਬਣਤਰ ਆ ਉਹਦੇ ਮੁਤਾਬਕ ਜਿਹੜਾ ਪਹਿਲੀ ਕਤਾਰ ਦੇ ਵਿੱਚ ਬੂਟੇ ਉਹ ਹੋਣਗੇ ਜਿਹੜੇ ਉਦਾਹਰਨ ਦੇ ਤੌਰ ਤੇ ਪੰਜ ਫੁੱਟ ਤੋਂ ਉੱਪਰ ਨਹੀਂ ਜਾਂਦੇ, ਦੂਜੀ ਕਤਾਰ ਤੇ ਹੋਣਗੇ ਜਿਹੜੇ ਛੇ ਫੁੱਟ ਤੋਂ ਉੱਪਰ ਨਹੀਂ ਜਾਂਦੇ, ਤੀਜੀ ਕਤਾਰ 'ਚ ਹੋਣਗੇ ਜਿਹੜੇ ਸੱਤ ਜਾਂ ਅੱਠ ਫੁੱਟ ਤੋਂ ਉੱਪਰ ਨਹੀਂ ਜਾਂਦੇ। ਮੈਂ ਉਦਾਹਰਨ ਦੇ ਤੌਰ ਤੇ ਕਹਿ ਰਿਹਾ। ਤੋਂ ਬਕਾਇਦਾ ਇੱਕ ਸਾਇੰਟੀਫਿਕ ਆਧਾਰ ਦੇ ਉੱਤੇ ਇਹਨਾਂ ਦੀ ਚੋਣ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਆ ਉਹ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਇਹ ਪਾਇਲਟ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ। ਜਿਸ ਤਰ੍ਹਾਂ ਵਿਦੇਸ਼ਾਂ ਦੇ ਅੰਦਰ ਤੁਸੀਂ ਦੇਖਦੇ ਹੋ, ਹਾਈਵੇ ਦੇ ਕੰਢੇ ਕਾਫੀ ਮੁਲਕਾਂ ਦੇ ਵਿੱਚ ਉਹਨਾਂ ਨੇ ਫੁੱਲਦਾਰ ਬੂਟੇ ਲਾਏ ਹੁੰਦੇ ਆ। ਸੋ ਇਹਦੇ ਨਾਲ ਜਿੱਥੇ ਹਾਈਵੇ ਦੀ ਸੁੰਦਰਤਾ ਵੱਧਦੀ ਆ, ਉੱਥੇ ਅ, ਵਾਤਾਵਰਣ ਨੂੰ ਵੀ ਸ਼ੁੱਧ ਕਰਨ ਦੇ ਵਿੱਚ ਇੱਕ ਅ, ਜੈਵਿਕ ਵਿਵਿਧਤਾ ਦੇ ਰੂਪ ਦੇ ਵਿੱਚ ਵੀ ਮਤਲਬ ਮੈਂ ਸਮਝਦਾ ਵੀ ਇੱਕ ਸਾਨੂੰ ਜਿਹੜਾ ਉਹ ਵੱਡੀ ਅ, ਪਹਿਲ ਕਦਮੀ ਹੋਏਗੀ। ਸੋ ਇਹਨੂੰ ਪਾਇਲਟ ਪ੍ਰੋਜੈਕਟ ਨੂੰ ਅ, ਜਿਹੜਾ ਉਹ ਅ, ਦੇਖਣ ਦੇ ਲਈ, ਇਹਦੀ ਸਾਰੀ ਪ੍ਰਕਿਰਿਆ ਨੂੰ ਵਾਚਣ ਦੇ ਲਈ ਔਰ ਇਹਦੇ ਲਈ ਅਸੀਂ ਇੱਕ ਕਮੇਟੀ ਵੀ ਸਟੇਟ ਲੈਵਲ ਤੇ ਐਕਸਟਰਾ ਕਮੇਟੀ, ਵੱਖਰੀ ਕਮੇਟੀ ਬਣਾਵਾਂਗੇ, ਜਿਹਦੇ ਕੋਲ ਓਨਲੀ ਇਹੀ ਕੰਮ ਹੋਊਗਾ ਤੇ ਹਰ ਪੰਦਰਾਂ ਦਿਨਾਂ ਬਾਅਦ ਉਹ ਸਾਨੂੰ ਰਿਪੋਰਟ ਕਰਿਆ ਕਰੂਗੀ ਕਿ ਵੀ ਇਹ ਪ੍ਰੋਜੈਕਟ ਅ, ਉਹਦੀ ਅਪਡੇਟ ਸਾਨੂੰ ਮਿਲਿਆ ਕਰੂਗੀ ਵੀ ਅੱਜ ਕੀ ਕੀਤਾ, ਕੱਲ੍ਹ ਕੀ ਕੀਤਾ। ਪੰਦਰਾਂ ਦਿਨਾਂ ਦੇ ਬਾਅਦ ਇਹ ਤੋਂ ਟੋਟਲ ਜਿਹੜੀ ਹੈ ਸਾਨੂੰ ਰਿਪੋਰਟ ਇਹਦੀ ਆਏਗੀ। ਸੋ ਮੈਂ ਉਮੀਦ ਕਰਦਾ ਕਿ ਅ, ਪੰਜਾਬ ਦੇ ਲੋਕ ਅ, ਇਹਨੂੰ ਪਸੰਦ ਵੀ ਕਰਨਗੇ ਔਰ ਸਾਡੀ ਕਾਮਨਾ ਕਿ ਇਹ ਸਾਡਾ ਪਾਇਲਟ ਪ੍ਰੋਜੈਕਟ ਮਤਲਬ ਚੰਗਾ ਇਹਦਾ ਇਹਦਾ ਸਾਨੂੰ ਉਹ ਅ, ਅੱਗੇ ਵਧਾਉਣ ਦੇ ਲਈ ਅ, ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ। ਤੇ ਸੋ ਅਸੀਂ ਪੂਰੇ ਪੰਜਾਬ ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਿਵੇਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ ਪੰਜਾਬ ਦੀ ਵਾਤਾਵਰਣ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੂਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਹਾਂ। ਇੱਕ ਤਾਂ ਇਹ ਇਹ ਹੈਗਾ ਪਹਿਲਾ ਸਾਡਾ ਕੰਮ। ਦੂਜਾ, ਅਸੀਂ ਪੰਜਾਬ ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ, ਇਹ ਸਾਡਾ ਥੀਮ ਹੋਊਗਾ। ਤੇ ਇਹਦੇ ਲਈ ਅਸੀਂ, ਕਿਉਂਕਿ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਔਰ ਪੰਜਾਬ ਵੀ ਉਸ ਤਬਦੀਲੀ ਦੇ ਅਸਰ ਤੋਂ ਲਾਂਭੇ ਨਹੀਂ ਜਾ ਸਕਦਾ, ਕਈ ਤਰ੍ਹਾਂ ਦੇ ਅਸਰ ਜਿਹੜੇ ਆ ਉਸ ਮਨੁੱਖੀ ਜੀਵਨ ਦੇ ਉੱਤੇ, ਫਸਲਾਂ ਦੇ ਉੱਤੇ, ਜਾਨਵਰਾਂ ਦੇ ਉੱਤੇ ਜਿਹੜੇ ਮੌਸਮ ਚੇਂਜ ਹੋ ਰਿਹਾ ਉਹਦਾ ਪੈ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਸਾਡੇ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਦੇ ਅੰਦਰ ਇੱਕ ਨਵੀਂ ਚੇਤਨਤਾ ਪੈਦਾ ਕਰਨ ਦੇ ਲਈ, ਉਹਨਾਂ ਦਾ ਲਗਾਓ ਬਣਾਉਣ ਦੇ ਲਈ ਰੁੱਖਾਂ ਦੇ ਨਾਲ, ਵਾਤਾਵਰਣ ਦੇ ਨਾਲ, ਅਸੀਂ ਤੇਈ ਜੁਲਾਈ ਨੂੰ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਦਿਨ ਹੈ। ਸੋ ਤੇਈ ਜੁਲਾਈ ਤੋਂ ਉਹਨਾਂ ਦੀ ਜਨਮ ਭੂਮੀ ਬਟਾਲਾ, ਉੱਥੇ ਇੱਕ ਫੰਕਸ਼ਨ ਕਰਕੇ, ਵੱਡਾ ਫੰਕਸ਼ਨ ਅਸੀਂ ਸਕੂਲਾਂ ਕਾਲਜਾਂ ਦੇ ਅੰਦਰ ਬੱਚਿਆਂ ਦੇ ਭਾਸ਼ਣ ਤੇ ਕਵਿਤਾ ਮੁਕਾਬਲੇ ਕਰਾ ਕੇ, ਸਿਰਫ ਦੋ ਦੋ ਸਾਈਡਾਂ ਦੇ ਦੋ ਆਧਾਰ ਹੋਣਗੇ ਕਵਿਤਾ ਤੇ ਭਾਸ਼ਣ ਮੁਕਾਬਲਿਆਂ ਦਾ, ਇੱਕ ਵਾਤਾਵਰਣ ਤੇ ਇੱਕ ਰੁੱਖਾਂ ਨੂੰ ਸਮਰਪਿਤ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਨੇ ਰੁੱਖਾਂ ਬਾਰੇ ਬਹੁਤ ਖੂਬਸੂਰਤ ਲਿਖਿਆ ਆਪਣੀ ਰਚਨਾ ਦੇ ਵਿੱਚ, ਤੇ ਮੈਂ ਜ਼ਰੂਰ ਉਹਨਾਂ ਦੀਆਂ ਦੋ ਗੱਲਾਂ, ਉਹਨਾਂ ਦੀ ਉਸ ਜਿਹੜੀ ਕਵਿਤਾ ਦੇ ਵਿੱਚੋਂ ਕੁਝ ਸ਼ਬਦ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨਾਲ, ਆਪਣੇ ਸਮਾਜ ਦੇ ਲੋਕਾਂ ਨਾਲ ਸਾਂਝੇ ਕਰਨਾ ਚਾਹੁੰਦਾ। ਸ਼ਿਵ ਕੁਮਾਰ ਬਟਾਲਵੀ ਜੀ ਲਿਖਦੇ ਨੇ ਰੁੱਖਾਂ ਦੇ ਸੰਦਰਭ 'ਚ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਮੈਂ ਰੁੱਖਾਂ ਵਿੱਚ ਗਾਵਾਂ, ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਸੋ ਪੰਜਾਬ ਦਾ ਇਹ ਮਹਾਨ ਪੰਜਾਬੀ ਕਵੀ, ਜੇ ਮੈਂ ਗਲਤ ਨਾ ਹੋਵਾਂ ਤਾਂ ਬੁੱਲੇ ਸ਼ਾਹ ਤੋਂ ਬਾਅਦ ਜੇ ਪੰਜਾਬ ਦਾ ਕੋਈ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਵੀ, ਵੈਸੇ ਤਾਂ ਬਹੁਤ ਜ਼ਿਆਦਾ ਨੇ, ਸਾਰੇ ਸਤਿਕਾਰਯੋਗ ਨੇ, ਪਰ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਉਹ ਬੜੀ ਮਹਾਨ ਹੈ। ਸੋ ਇਹਨਾਂ ਦੇ ਜਨਮ ਦਿਨ ਤੋਂ ਤੇਈ ਜੁਲਾਈ ਤੋਂ ਅਸੀਂ ਬਟਾਲੇ ਤੋਂ ਇਹ ਮੁਕਾਬਲਿਆਂ ਦੀ ਸ਼ੁਰੂਆਤ ਕਰਾਉਣ ਲਈ ਜਾ ਰਹੇ ਹਾਂ। ਸੋ ਇਹ ਮੁਕਾਬਲੇ ਹੋਣਗੇ ਤਿੰਨ ਪੜਾਵਾਂ ਦੇ। ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਔਰ ਦੂਜੇ ਹੋਣਗੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਤੇ ਤੀਜੇ ਹੋਣਗੇ ਸਕੂਲਾਂ ਤੇ ਕਾਲਜਾਂ ਵਾਲੇ। ਸੋ ਇਹ ਤਿੰਨੇ ਹੀ ਪੜਾਵਾਂ ਤੇ ਜਿਹੜੇ ਮੁਕਾਬਲੇ ਨੇ, ਮੁਕਾਬਲੇ ਐਜੂਕੇਸ਼ਨ ਵਿਭਾਗ ਵੱਲੋਂ ਕਰਾਏ ਜਾਣਗੇ, ਔਰ ਇਹਦੇ ਵਿੱਚ ਬੱਚਿਆਂ ਦੀ ਜਿਹੜੀ ਉਹ ਟੈਲੈਂਟ ਹੈ ਉਹਨੂੰ ਨੇੜਿਓਂ ਦੇਖਣ ਦੇ ਲਈ ਜਿਹੜੇ ਜੱਜਸ ਹੋਣਗੇ ਉਹ ਪੰਜਾਬ ਦੇ ਲਿਟਰੇਚਰ ਨਾਲ ਜੁੜੇ, ਇਸ ਖੇਤਰ ਨਾਲ ਜੁੜੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ, ਜਿਹੜੀ ਵਾਤਾਵਰਣ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀ ਕਵਿਤਾਵਾਂ ਨੂੰ ਸਮਝਦੇ ਆ, ਜਾਣਦੇ ਆ, ਇਹਦੇ ਅੰਦਰ ਬਹੁਤ ਵੱਡਾ ਉਹਨਾਂ ਦੀ ਜਿਹੜੀ ਯੋਗਦਾਨ ਹੈ, ਉਹਨਾਂ ਦੀਆਂ ਸੇਵਾਵਾਂ ਵੀ ਲਵਾਂਗੇ। ਤੇ ਅੰਤ ਵਿੱਚ ਜਿਹੜੇ ਇਹਦਾ ਮੁੱਖ ਕਾਰਨ ਇਹ ਆ ਕਿ ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਜਿਹੜੀ ਇਸ ਵੇਲੇ ਸਕੂਲਾਂ 'ਚ ਹੈ, ਛੋਟੇ ਆ ਭਾਵੇਂ ਭਾਵੇਂ ਉਹ ਦਰਮਿਆਨੇ ਆ, ਵੱਡੇ ਆ, ਉਹਨਾਂ ਨੂੰ ਵਾਤਾਵਰਨ ਔਰ ਰੁੱਖਾਂ ਦੇ ਨਾਲ ਸਨੇਹ ਪੈਦਾ ਕਰਨ ਦੇ ਲਈ ਮਹੱਤਤਾ ਤਾਂ ਇਹਦੀ ਆਪਣੇ ਥਾਂ ਆ। ਹਰ ਮਨੁੱਖ ਨੂੰ ਰੁੱਖ ਦੀ, ਵਾਤਾਵਰਨ ਦੀ ਜਿਹੜੀ ਬਹੁਤ ਵੱਡੀ ਲੋੜ ਆ, ਪਰ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਦੇ ਲਈ ਖਾਸ ਕਰਕੇ ਜਿਹੜੇ ਵਾਤਾਵਰਨ ਨੂੰ ਲੈ ਕੇ ਵੱਡੀਆਂ ਗੱਲਾਂ ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ। ਅੱਜ ਤੋਂ ਸੈਂਕੜੇ ਸਾਲ ਪਹਿਲੋਂ ਜਦੋਂ ਕੋਈ ਕਨਵੈਂਸਿੰਗ ਯੁੱਗ ਨਹੀਂ ਸੀਗਾ, ਜਦੋਂ ਕੋਈ ਚਿਮਣੀਆਂ ਨਹੀਂ ਸੀਗੀਆਂ, ਸੋ ਇਸ ਪੀੜ੍ਹੀ ਨੂੰ ਨਾਲ ਜੋੜਨ ਦੇ ਲਈ, ਉਹਨਾਂ ਦੇ ਅੰਦਰ ਇੱਕ ਮੋਹ ਪੈਦਾ ਕਰਨ ਦੇ ਲਈ, ਉਹਨਾਂ ਦੇ ਅੰਦਰ ਇੱਕ ਜਿਗਿਆਸਾ ਉੱਭਰੇ, ਇਹ ਸਾਡੀ ਇੱਕ ਕੋਸ਼ਿਸ਼ ਹੈ। ਸੋ ਤੇਈ ਜੁਲਾਈ ਤੋਂ ਸ਼ੁਰੂ ਕਰਕੇ ਫਿਰ ਇੱਕ ਮਹੀਨਾ ਇਹ ਪ੍ਰਕਿਰਿਆ ਜਾਰੀ ਰਹੂਗੀ ਸਕੂਲਾਂ ਕਾਲਜਾਂ ਦੇ ਅੰਦਰ, ਔਰ ਇੱਕ ਮਹੀਨੇ ਤੋਂ ਬਾਅਦ ਫਿਰ ਇਹਨਾਂ ਦਾ ਸਟੇਟ ਕੰਪੀਟੀਸ਼ਨ ਹੋਏਗਾ, ਜਿਹੜੇ ਬਲਾਕਾਂ ਚੋਂ, ਜ਼ਿਲ੍ਹਿਆਂ ਚੋਂ ਚੁਣ ਕੇ ਆਣਗੇ ਬੱਚੇ। ਉਸ ਸਟੇਟ ਕੰਪੀਟੀਸ਼ਨ ਦੇ ਅੰਦਰ ਜਿਹੜੇ ਬੱਚੇ ਮੁਕਾਬਲੇ ਦੇ ਵਿੱਚ ਵਿਨਰ ਹੋਣਗੇ, ਉਹਨਾਂ ਬੱਚਿਆਂ ਨੂੰ ਅਸੀਂ ਆਪਣੇ ਜੰਗਲਾਤ ਵਿਭਾਗ ਵੱਲੋਂ, ਇਹ ਮੇ ਵੀ ਪੰਜਾਬ ਦੇ ਜੰਗਲਾਤ ਵਿਭਾਗ ਦੇ ਵਿੱਚ ਇਹ ਪਹਿਲੀ ਇਹ ਐਕਸਰਸਾਈਜ਼ ਹੈ, ਸੋ ਅਸੀਂ ਇਨਾਮ ਵਜੋਂ ਉਹਨਾਂ ਬੱਚਿਆਂ ਨੂੰ ਜਿਹੜਾ ਪਹਿਲੇ ਨੰਬਰ ਤੇ ਆਏਗਾ ਉਹਨੂੰ ਇਕਵੰਜਾ ਹਜ਼ਾਰ ਦੇਵਾਂਗੇ, ਦੂਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ ਇਕੱਤੀ ਹਜ਼ਾਰ ਦੇਵਾਂਗੇ, ਤੀਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ ਇੱਕੀ ਹਜ਼ਾਰ ਇਨਾਮ। ਇਹ ਹਰ ਲੈਵਲ ਤੇ, ਚਾਹੇ ਉਹ ਪਹਿਲੀ ਤੋਂ ਪੰਜਵੀਂ ਵਾਲਾ ਬੱਚਾ, ਚਾਹੇ ਉਹ ਛੇਵੀਂ ਤੋਂ ਦਸਵੀਂ ਵਾਲਾ, ਇਨਾਮ ਦਾ ਲੈਵਲ ਇੱਕੋ ਅਸੀਂ ਜਿਹੜਾ ਰੱਖਿਆ। ਸੋ ਮੈਂ ਤੁਹਾਡੇ ਚੈਨਲ ਦੇ, ਤੁਹਾਡੇ ਸਭ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹੂੰਗਾ ਕਿ ਦੋ ਪ੍ਰੋਜੈਕਟ ਜਿਹੜੇ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ, ਇੱਕ ਪਾਇਲਟ ਪਾਇਲਟ ਪ੍ਰੋਜੈਕਟ ਆ ਸਾਡਾ, ਹਾਈਵੇ ਦੇ ਆਸੇ-ਪਾਸੇ ਫੁੱਲਦਾਰ ਜਿਹੜੀ ਉਹ ਸਜਾਵਟ ਕਰਨੀ, ਬੂਟੇ ਲਾਣੇ, ਤੇ ਨਾਲ ਜਿਹੜਾ ਇਹ ਵਾਤਾਵਰਣ ਦੀ ਮਹੱਤਤਾ ਤੇ ਰੁੱਖਾਂ ਦੀ ਸੁਰੱਖਿਆ ਦੇ ਸਾਂਝ ਜਿਹੜਾ ਸਾਡਾ ਥੀਮ ਹੈ, ਤੇਈ ਜੁਲਾਈ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ਿਵ ਕੁਮਾਰ ਬਟਾਲ ਜੀ ਵੀ- ਬਟਾਲਵੀ ਜੀ ਦੇ ਜਨਮ ਦਿਨ ਤੋਂ ਸ਼ੁਰੂ ਕਰਨ ਲਈ ਜਾ ਰਹੇ ਹਾਂ। ਕੋਈ ਇਹਦੇ ਸੰਬੰਧ 'ਚ ਕੋਈ ਚੰਗੀ ਅ, ਰਾਏ ਵੀ ਸਾਨੂੰ ਦੇਣਾ ਚਾਹੁੰਦਾ ਤੇ ਅਸੀਂ ਉਹ ਖੜੇ ਮੱਥੇ ਪ੍ਰਵਾਨ ਕਰਾਂਗੇ। ਬਹੁਤ ਕੁਝ ਲੋਕਾਂ ਦੇ ਕੋਲ ਹੁੰਦਾ, ਬਹੁਤ ਕੁਝ ਲੋਕਾਂ ਕੋ ਭੰਡਾਰ ਹੁੰਦਾ। ਸੋ ਇਹਨੂੰ ਫਰੂਟਫੁਲ ਬਣਾਉਣ ਦੇ ਲਈ ਮੈਂ ਅ, ਇਹ ਵੀ ਕਹਾਂਗਾ ਵੀ ਸਾਨੂੰ ਕੋਈ ਆਪਣੀਆਂ ਅ, ਜਿਹੜੀਆਂ ਰਾਇਵਾਂ, ਸੁਝਾਅ ਵੀ ਤੁਸੀਂ ਅ, ਜ਼ਰੂਰ ਪੰਜਾਬੀ ਲੋਕਾਂ ਨੂੰ ਦੇਣੇ ਚਾਹੀਦੇ, ਚਾਹੇ ਉਹ ਪੰਜਾਬ 'ਚ ਬੈਠੇ ਜਾਂ ਕਿਤੇ ਬਾਹਰ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਅ, ਪੰਜਾਬ ਦੀ ਇਸ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਵਾਤਾਵਰਨ ਨੂੰ ਰੁੱਖਾਂ ਦੇ ਨਾਲ ਜੋੜਿਆ ਜਾਵੇ ਤੇ ਆਉਣ ਵਾਲੇ ਦਿਨਾਂ 'ਚ ਅ, ਪੰਜਾਬ ਅ, ਦੇ ਅੰਦਰ ਹਾਈਵੇ ਜਿਹੜੇ ਆ ਉਹ ਅ, ਥੋੜੇ ਐਕਸਟਰਾ ਲੱਗਣ, ਲੋਕਾਂ ਨੂੰ ਕਲਰਫੁਲ ਲੱਗਣ। ਇਹ ਸਾਡੀ ਅ, ਜਿਹੜੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਹੱਤਵ ਸੀਗਾ।